PB Today channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਇਸ ਵਕਤ ਫਿਲੌਰ ਤੋਂ ਨਵਾਂਸ਼ਹਿਰ ਜਾਣ ਵਾਲੀ ਸੜਕ ਤੇ ਖੜਾ ਹਾਂ ਤੇ ਅਸੀਂ ਇਸ ਵਕਤ ਜਿਹੜਾ ਇਹ ਪੀਰ ਨਿਗਾਹਾ ਦਾ ਗੇਟ ਹੈ, ਨਾਲ ਹੀ ਸਾਡੇ ਉੜਾਪੜ ਪੈ ਜਾਂਦਾ ਤੇ ਉਸੇ ਅਸੀਂ ਖੜੇ ਹਾਂ ਇੱਕ ਢਾਬੇ ਦੇ ਸਾਹਮਣੇ ਤੇ ਉੱਥੇ ਬੜਾ ਜ਼ਬਰਦਸਤ ਐਕਸੀਡੈਂਟ ਹੋਇਆ ਤੇ ਇੱਕ ਜਿਹੜਾ ਬਜਰੀ ਨਾਲ ਭਰਿਆ ਟਿੱਪਰ ਹੈ, ਉਹਦੇ ਵਿੱਚ ਛੋਟੇ ਹਾਥੀ ਦੀ ਟੱਕਰ ਹੋ ਗਈ ਹੈ। ਇਹ ਦੱਸਿਆ ਜਾ ਰਿਹਾ ਸੀ, ਜੋ ਅਸੀਂ ਇੱਥੋਂ ਜਾਣਕਾਰੀ ਲਈ ਹੈ ਕਿ ਟਿੱਪਰ ਆਪਣੀ ਸਾਈਡ ਤੇ ਇੱਧਰੋਂ ਆ ਰਿਹਾ ਸੀਗਾ, ਨਵੇਂ ਸ਼ਹਿਰ ਸਾਈਡ ਤੋਂ, ਸ਼੍ਰੀ ਅਨੰਦਪੁਰ ਸਾਹਿਬ ਤੋਂ ਬਜਰੀ ਲੈ ਕੇ ਆ ਰਿਹਾ, ਚੱਕਦਾਨੇ ਜਾਣਾ ਸੀਗਾ ਤੇ ਇੱਧਰੋਂ ਆ ਦੀਵਾਲੀ ਲਈ ਮੇਰੇ ਜੋ ਸਾਡੀ ਜੱਜਮੈਂਟ ਹੈ ਕਿ ਇਹ ਦੀਵਾਲੀ ਦੇ ਸੰਬੰਧੀ ਜਿਹੜਾ ਲੁਧਿਆਣੇ ਤੋਂ ਮਾਲ ਲੋਡ ਕਰਕੇ ਛੋਟਾ ਹਾਥੀ ਜਿਹੜਾ ਬਲਾਚੌਰ ਲੈ ਕੇ ਜਾ ਰਿਹਾ ਸੀ, ਕੁਰਸੀਆਂ ਕਰਸੀਆਂ ਹੈ, ਹੋਰ ਕਈ ਕੁਛ ਹੈ ਜਿਹੜਾ ਕਿ ਦੀਵਾਲੀ ਦਵੂਲੀ ਨੂੰ ਆਮ ਤੌਰ ਤੇ ਲੋਕ ਖਰੀਦੋ ਫਰੋਖਤ ਕਰਦੇ ਆ। ਸੋ ਇਹ ਇੱਥੇ ਆ ਕੇ ਜੋ ਅਸੀਂ ਪਤਾ ਕੀਤਾ ਕਿ ਇਹ ਅਚਾਨਕ ਜਿਹੜਾ ਹੈ, ਛੋਟਾ ਹਾਥੀ ਦੂਜੀ ਸਾਈਡ ਚਲੇ ਜਾਂਦਾ ਤੇ ਜਿਸ ਕਰਕੇ ਟਿੱਪਰ ਦੇ ਵਿੱਚ ਟੱਕਰ ਹੁੰਦੀ ਆ ਤੇ ਛੋਟਾ ਹਾਥੀ ਘੁੰਮ ਕੇ ਇਸ ਸਾਈਡ ਆ ਜਾਂਦਾ ਤੇ ਮਤਲਬ ਬਿਲਕੁਲ ਆਪੋਜ਼ਿਟ ਸਾਈਡ ਆਪਣੇ ਉਹ ਘੁੰਮ ਕੇ ਚਲੇ ਜਾਂਦਾ, ਐਨੀ ਜ਼ਬਰਦਸਤ ਟੱਕਰ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਉਹ ਬੜਾ ਗੰਭੀਰ ਜ਼ਖਮੀ ਹੋ ਗਿਆ, ਜਿਹਨੂੰ ਪਹਿਲਾਂ ਉੜਾਪੜ ਲੈ ਕੇ ਗਏ, ਫਿਰ ਔੜ ਲੈ ਕੇ ਗਏ, ਉਸ ਤੋਂ ਬਾਅਦ ਸਾਰਾ ਉਹਨਾਂ ਨੂੰ DMC refer ਕਰ ਦਿੱਤਾ ਗਿਆ ਉਹਨਾਂ ਦੀ ਹਾਲਾਤ ਨੂੰ ਦੇਖਦਿਆਂ। ਸੋ ਅਸੀਂ ਟਿੱਪਰ ਦੇ ਡਰਾਈਵਰ ਨਾਲ ਵੀ ਤੁਹਾਡੀ ਗੱਲਬਾਤ ਕਰਵਾਵਾਂਗੇ। ਉਹਨੇ ਵੀ ਸਾਨੂੰ ਦੱਸਿਆ ਕਿ ਅਸੀਂ ਵੀ ਵੇਟ ਕਰਦੇ ਹਾਂ ਕਿ ਉਹ ਇਨਸਾਨ ਬਚ ਜਾਵੇ, ਬਾਕੀ ਸਾਡੀ ਕੋਈ ਪ੍ਰੋਬਲਮ ਨਹੀਂ, ਅਸੀਂ ਖੜੇ ਹਾਂ ਤੇ ਅਸੀਂ ਜਿੰਨੇ ਜੋਗੇ ਹੈਗੇ ਹਾਂ ਉਹਨਾਂ ਦੇ ਨਾਲ ਹੈ। ਤੇ ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿਉਂਕਿ ਉਹ ਵੀ ਵਿਚਾਰੇ, ਨਹੀਂ ਤਾਂ ਕੋਈ ਭੱਜ ਜਾਂਦਾ, ਕੋਈ ਫਰਾਰ ਹੋ ਜਾਂਦਾ, ਕਈ ਕੁਛ ਇਦਾਂ ਦਾ ਹੋ ਜਾਂਦਾ, ਪਰੰਤੂ ਉਹ ਇਮਾਨਦਾਰੀ ਹੈ ਕਿ ਉਹ ਵੇਟ ਕਰ ਰਿਹਾ ਕਿ ਉਹ ਇਨਸਾਨ ਜਿਹੜਾ ਜ਼ਖਮੀ ਹੋਇਆ, ਇਹਨਾਂ ਦਾ ਡਰਾਈਵਰ, ਉਹ ਠੀਕ ਠਾਕ ਹੋਵੇ ਤਾਂ ਬੈਟਰ ਹੈ। ਸੋ ਇਦਾਂ ਦੀਆਂ ਖਬਰਾਂ ਦੇਖਣ ਲਈ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਜ਼ਰੂਰ ਕਰੋ। ਜੇ ਤੁਸੀਂ ਫੇਸਬੁੱਕ ਤੇ ਇਹਨੂੰ ਫੋਲੋ ਜ਼ਰੂਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਆ ਤੁਸੀਂ ਦੇਖ ਸਕਦੇ ਹੋ ਕਿ ਇਹ ਕੁਰਸੀਆਂ ਵਿੱਚ ਲੋਡ ਸੀ ਤੇ ਆਹ ਹਾਲਾਤ ਹੋ ਗਏ ਛੋਟੇ ਹਾਥੀ ਦੇ। ਆ ਦੇਖੋ ਕਿੰਨਾ ਕੁਰਸੀਆਂ ਸਾਰੀਆਂ, ਦੱਸਿਆ ਜਾ ਰਿਹਾ ਕਿ ਇਹ ਜਿਹੜਾ ਕੁਰਸੀਆਂ ਸੀਗੀਆਂ, ਇਹ ਲੁਧਿਆਣੇ ਤੋਂ ਮਾਲ ਲੋਡ ਕਰਕੇ ਜਿਹੜਾ ਇਹ ਬਲਾਚੌਰ ਸਾਈਡ ਲਿਜਾਂਦਾ ਜਾ ਰਿਹਾ ਸੀਗਾ ਤੇ ਜਿਸ ਕਰਕੇ ਇੱਥੇ ਉੜਾਪੜ ਦੇ ਨਜ਼ਦੀਕ ਆ ਢਾਬੇ ਦੇ ਸਾਹਮਣੇ ਐਸ ਟਿੱਪਰ ਦੇ ਨਾਲ ਇਹਦੀ ਟੱਕਰ ਹੋ ਗਈ, ਜਿਸ ਕਰਕੇ ਜਿਹੜਾ ਛੋਟੇ ਹਾਥੀ ਦਾ ਚਾਲਕ ਹੈ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੈ, ਜਿਹਨੂੰ ਹਸਪਤਾਲ DMC ਲਿਜਾਂਦਾ ਗਿਆ। ਸੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਆਹ ਦੇਖੋ, ਇਸ ਸਾਈਡ ਤੇ ਖੱਬੇ ਹੱਥ ਉਧਰੋਂ, ਮਤਲਬ ਇਹ ਨਵਾਂ ਸ਼ਹਿਰ ਸਾਈਡ ਤੋਂ ਆ ਰਿਹਾ ਸੀ ਟਿੱਪਰ, ਬਜਰੀ ਨਾਲ ਲੋਡ ਹੈ ਪੂਰਾ, ਚੱਕਦਾਨੇ ਜਾਣਾ ਸੀ, ਸਿਰਫ ਇੱਥੋਂ 2 ਕਿਲੋਮੀਟਰ ਚੱਕਦਾਨਾ ਰਹਿ ਜਾਂਦਾ ਤੇ ਇਸ ਜਗ੍ਹਾ ਤੇ ਆ ਕੇ ਇਹ ਜਿਹੜਾ ਛੋਟਾ ਹਾਥੀ ਉਹ ਜਿਹੜਾ ਸਾਹਮਣੇ ਖੜਾ ਹੈ ਤੇ ਇਹਦੀ ਇਸ ਟਿੱਪਰ ਦੇ ਨਾਲ ਟੱਕਰ ਹੋ ਜਾਂਦੀ ਹੈ, ਜਿਸ ਕਰਕੇ ਦੇਖੋ ਹੁਣ ਦੋਨੇ ਇੱਕ ਸਾਈਡ ਤੇ ਖੜੇ ਆ। ਉਹਦਾ ਕਾਰਨ ਇਹੀ ਹੈ ਕਿ ਟਿੱਪਰ ਦੇ ਇਸ ਸਾਈਡ ਲੱਗ ਕੇ ਵੱਜ ਕੇ ਛੋਟਾ ਹਾਥੀ ਜਿਹੜਾ ਉਹ ਘੁੰਮ ਕੇ ਇਹਦੇ ਪਿੱਛੇ ਆ ਗਿਆ। ਦੇਖੋ ਕਿੱਡੀ ਜ਼ਬਰਦਸਤ ਗੱਲ ਹੈ, ਕਿੱਡੀ ਜ਼ਬਰਦਸਤ ਟੱਕਰ ਹੋਈ ਹੋਈ। ਸੋ ਸਾਡੀਆਂ ਵੀ ਅਰਦਾਸਾਂ ਨੇ ਕਿ ਜਿਹੜਾ ਮੁੰਡਾ ਜ਼ਖਮੀ ਹੈ ਦੱਸਿਆ ਜਾ ਰਿਹਾ, ਉਹ ਗੰਭੀਰ ਹੈ, ਪਰੰਤੂ ਵਾਹਿਗੁਰੂ ਉਹਨੂੰ ਠੀਕ ਕਰੇ। ਤੇ ਆਹ ਦੇਖੋ ਇਹਦੇ ਸਾਰੇ ਸ਼ੀਸ਼ੇ ਵਗੈਰਾ ਵੀ ਟੁੱਟ ਚੁੱਕੇ ਆ। ਜ਼ਬਰਦਸਤ ਟਿੱਪਰ ਦੇ ਦੇਖੋ ਇਹ ਕਈ ਫੁੱਟ ਉੱਚਾ ਹੈ, ਸ਼ੀਸ਼ੇ ਵੀ ਟੁੱਟ ਗਏ, ਇੰਨੀ ਜ਼ਬਰਦਸਤ ਟੱਕਰ ਸੀਗੀ। ਤੇ ਜਿਸ ਕਰਕੇ ਡਰਾਈਵਰ ਜਿਹੜਾ ਹੈ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ। ਉਹਦਾ ਕਾਰਨ ਇਹੀ ਹੈ ਕਿ ਟੱਕਰ ਬਹੁਤ ਜ਼ਬਰਦਸਤ ਸੀ। ਉਹ ਵੀ ਜਿਹੜਾ ਛੋਟਾ ਹਾਥੀ ਵੀ ਹੈ, ਉਹ ਵੀ ਜਿਹੜਾ ਛਿੱਲਿਆ ਹੋਇਆ ਇੱਕ ਪਾਸਿਓਂ ਬਿਲਕੁਲ ਉਹਦਾ ਡੈਮੇਜ ਹੋ ਗਿਆ, ਸਾਰਾ ਸਾਈਡ ਉਹਦੀ ਡੈਮੇਜ ਹੋ ਗਈ ਆ। ਤੇ ਕੁਰਸੀਆਂ ਵਗੈਰਾ ਲੱਦੀਆਂ ਹੋਈਆਂ ਸੀ। ਤੇ ਡਰਾਈਵਰ ਨਾਲ ਵੀ ਤੁਹਾਡੀ ਗੱਲ ਕਰਾਉਂਦੇ ਆ, ਟਿੱਪਰ ਦੇ ਡਰਾਈਵਰ ਨਾਲ, ਕਿਉਂਕਿ ਛੋਟੇ ਹਾਥੀ ਵਾਲਾ ਤਾਂ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੈ, ਜਿਹਨੂੰ ਲੈ ਕੇ ਗਏ ਹੋਏ ਆ DMC। ਇਹ ਹਾਲਾਤ ਹੈ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ।
ਹਰਜਿੰਦਰ ਸਿੰਘ ਜੀ, ਟਿੱਪਰ ਆਪਣਾ ਹੈ?
ਟਿੱਪਰ ਮੇਰਾ ਜੀ।
ਇਹ ਕਿੱਥੋਂ ਕੀ ਪਰ ਲੋਡ ਕੀਤਾ ਵਿੱਚ?
ਬਜਰੀ ਹੈ ਇਹਦੇ ਵਿੱਚ ਜੀ।
ਇਹ ਕਿੱਥੋਂ ਕਿੱਥੇ ਲੈ ਕੇ ਆ ਰਹੇ ਸੀ?
ਅਨੰਦਪੁਰ ਸਾਹਿਬ ਤੋਂ ਭਰ ਕੇ ਆਇਆ ਮੈਂ, ਇੱਥੇ ਜਾਣਾ ਹੈ ਜੀ, ਆਪਣੇ ਚੱਕਦਾਨੇ ਆਣਾ ਸੀਗਾ।
ਚੱਕਦਾਨੇ, ਨਵਾਂ ਸ਼ਹਿਰ ਦੇ ਰਾਹੀਂ ਆਏ?
ਨਵਾਂ ਸ਼ਹਿਰ, ਹਾਂਜੀ, ਹੋ ਗਿਆ।
ਕੀ ਮਾਮਲਾ ਕੀ ਹੋਇਆ ਜੀ, ਇਹ ਤੁਹਾਡਾ ਐਕਸੀਡੈਂਟ ਹੋ ਗਿਆ?
ਮਾਮਲਾ ਭਾਜੀ, ਮੈਂ ਇੱਧਰੋਂ ਆ ਰਿਹਾ ਹਾਂ।
ਕਿੱਧਰੋਂ?
ਮੈਂ ਆਪਣੇ ਔੜ ਵਾਲੀ ਸਾਈਡ, ਨਵਾਂ ਸ਼ਹਿਰ ਵਾਲੇ ਪਾਸੇ।
ਹਾਂ।
ਮੈਂ ਇੱਧਰੋਂ ਆਉਂਦਾ ਆ ਤੇ ਇਹਨਾਂ ਦਾ ਜਿਹੜਾ ਹਾਥੀ ਹੈ ਛੋਟਾ, ਇਹ ਆ ਰਿਹਾ ਫਿਲੌਰ ਵਾਲੀ ਸਾਈਡ ਤੋਂ।
ਓਕੇ।
ਤੇ ਜਦੋਂ ਹੀ ਇਹ ਮੇਰੇ ਬਿਲਕੁਲ ਨੇੜੇ ਆਇਆ, ਇਹ ਮੇਰੇ ਵਾਲੇ ਪਾਸੇ ਆ ਗਿਆ ਹਾਥੀ। ਮੇਰੇ ਵਾਲੇ ਪਾਸੇ ਜਿੱਦਾਂ ਹੀ ਆਇਆ, ਮੈਂ ਦੇਖ ਆਪਣੀ ਗੱਡੀ ਹੌਲੀ ਕਰ ਲਈ। ਜਦੋਂ ਇਹ ਬਿਲਕੁਲ ਮੇਰੇ ਕੋਲ ਆ ਗਿਆ ਵੀ ਮੈਂ ਕਿਹਾ ਤੇਜ਼ ਤੇਜ਼ ਬਹੁਤ ਆ, ਰੁਕਦਾ ਨਹੀਂ ਇਹ। ਉਹਨੇ ਮੇਰੇ ਬਿਲਕੁਲ ਮੋਹਰਿਓਂ ਕੱਟ ਮਾਰਿਆ। ਜਿੱਦਾਂ ਹੀ ਮੋਹਰਿਓਂ ਕੱਟ ਮਾਰਿਆ ਮੇਰੇ, ਤਾਂ ਉਹਦੀ ਗੱਡੀ ਮੇਰੇ ਵਿੱਚ ਵੱਜੀ ਆ। ਆਹ ਸਾਈਡ ਕੱਟ ਮਾਰਨ ਦਾ ਨਿਸ਼ਾਨਾ ਆ ਇਹ। ਵੀ ਜਦੋਂ ਜਿੱਦਾਂ ਹੀ ਮੇਰੇ ਮੋਹਰੇ ਕੱਟ ਮਾਰਿਆ, ਅਗਰ ਜੇ ਸਿੱਧੀ ਵੱਜਦੀ, ਸਿੱਧੀ ਵੱਜਣੀ ਸੀ। ਉਹਨੇ ਮੇਰੇ ਮੋਹਰੇ ਕੱਟ ਮਾਰਿਆ, ਉਹਦੀ ਅੱਖ ਖੁੱਲ੍ਹ ਗਈ। ਜਿੱਦਾਂ ਹੀ ਅੱਖ ਖੁੱਲ੍ਹੀ, ਉਹਨੇ ਕੱਟ ਮਾਰਿਆ ਤਾਂ ਆਹ ਸਾਈਡ ਵਿੱਚ ਵੱਜੀ ਆ ਕੇ ਸਿੱਧੀ।
ਨਹੀਂ, ਤੁਹਾਡੇ ਕਹਿਣ ਦੇ ਮੁਤਾਬਕ ਉਹ ਸੁੱਤਾ?
ਮੇਰੇ ਹਿਸਾਬ ਨਾਲ ਵੀ ਸੁੱਤਾ ਅਨੀਂਦਾ ਹੋਊਗਾ।
ਹੋ ਸਕਦਾ ਨੀਂਦਾ।
ਹੋ ਸਕਦਾ ਅਨੀਂਦਾ ਹੋਵੇ।
ਦੇਖਦਾ ਹੋਵੇ, ਕੁਝ ਵੀ ਧਿਆਨ ਨਹੀਂ ਸੀਗਾ।
ਕੁਝ ਵੀ ਅਨੀਂਦਾ ਹੋਵੇ, ਕਹਿ ਸਕਦੇ ਆਪਾਂ। ਧਿਆਨ ਨਹੀਂ ਸੀਗਾ।
ਮੇਨ ਗੱਲ ਹੈ ਨਾ, ਧਿਆਨ ਨਹੀਂ ਸੀ ਉਹਦਾ।
ਅੱਛਾ, ਤੁਸੀਂ ਚੱਕਦਾਨੇ ਜਾਣਾ ਸੀ?
ਮੈਂ ਹਾਂਜੀ, ਚੱਕਦਾ।
ਅੱਛਾ, ਇਹਦੀ ਹੋਰ ਕੋਈ ਹੋਰ ਜ਼ਖਮੀ ਤੇ ਨਹੀਂ ਹੋਇਆ?
ਨਹੀਂ, ਹੋਰ ਨਹੀਂ ਭਾਜੀ ਹੈਗਾ।
ਇਹ
ਇੱਕੋ ਹੀ ਮੁੰਡਾ ਸੀਗਾ ਵਿੱਚ।
ਇਕੱਲਾ ਹੀ ਸੀਗਾ।
ਇੱਕੋ ਹੀ ਸੀਗਾ।
ਇਹ ਜਿਹੜੇ ਛੋਟੇ ਹਾਥੀ ਵਾਲੀ ਜ਼ਖਮੀ?
ਇੱਕ ਹਾਂਜੀ, ਇੱਕੋ ਹੀ ਸੀਗਾ ਮੁੰਡਾ, ਜ਼ਖਮੀ ਆ ਉਹ।
ਇਹ ਕਿੱਥੇ ਲੈ ਕੇ ਗਏ ਫਿਰ?
ਇਹ ਲੁਧਿਆਣੇ ਲੈ ਗਏ ਭਾਜੀ ਨੂੰ।
ਅੱਛਾ, ਜ਼ਿਆਦਾ ਗੰਭੀਰ ਸੱਟ ਹੈ?
ਜ਼ਿਆਦਾ ਇੱਕ ਬਾਂਹ ਤੇ ਸੱਟ ਆ ਉਹਦੇ। ਤੇ ਬਾਕੀ ਇੱਕ ਲੱਕ ਤੇ ਸੱਟ ਆ। ਹਾਂਜੀ।
ਪਹਿਲਾਂ ਇੱਥੋਂ ਔੜ ਲੈ ਗਏ, ਔੜ ਵਾਲੇ ਨੇ ਫਿਰ ਰੈਫਰ
ਉਹ ਕਹਿੰਦੇ ਵੀ ਸਾਡੇ ਵੱਸ ਦਾ ਕੰਮ ਨਹੀਂ ਹੈਗਾ, ਵੀ ਸਾਡਾ ਛੋਟਾ ਹਸਪੀਟਲ ਆ, ਇਹਨੂੰ ਲੁਧਿਆਣੇ ਲੈ ਜਾਓ, ਤਾਂ ਫਿਰ ਲੁਧਿਆਣੇ ਲੈ ਗਏ। ਹਾਂਜੀ ਹਾਂਜੀ।
ਹੁਣ ਤੁਸੀਂ ਕਿਹਦੀ ਉਡੀਕ ਕਰਦੇ ਹੋ ਇੱਥੇ?
ਮੈਂ ਭਾਜੀ ਉਹਨਾਂ ਦਾ ਮਾਲਕ ਆ ਗਿਆ ਸੀਗਾ, ਮਾਲਕ ਆ ਕੇ ਦੇਖ ਗਿਆ ਆ, ਉਹਨੂੰ ਸਾਰੀ ਗੱਲਬਾਤ ਦੱਸੀ ਵੀ ਇਦਾਂ ਆ ਵੀ ਗੱਡੀ ਮੇਰੀ ਆ, ਵੀ ਇੱਦਾਂ ਇੱਦਾਂ ਕੰਮ ਹੋਇਆ ਇਹ। ਉਹ ਕਹਿੰਦਾ ਕੋਈ ਗੱਲ ਨਹੀਂ, ਵੀ ਮੈਂ ਕਿਹਾ ਤੁਸੀਂ ਆਪਣਾ ਬੰਦਾ ਪਹਿਲਾਂ ਦੇਖੋ, ਬਾਕੀ ਕੰਮ ਬਾਅਦ ਚ ਕਰ ਲਾਂਗੇ।
ਬਹੁਤ ਵਧੀਆ।
ਪਹਿਲਾਂ ਆਪਣਾ ਬੰਦਾ ਦੇਖੋ, ਉਹਨੂੰ ਠੀਕ ਕਰੋ, ਬਾਕੀ ਜਿਹੜਾ ਪ੍ਰੋਸੀਜਰ ਬਾਅਦ ਚ ਕਰ ਲਾਂਗੇ, ਕੋਈ ਗੱਲ ਨਹੀਂ। ਇਹ ਗੱਲ ਹੋਈ ਬਸ।
ਠੀਕ ਹੈ।
ਹਾਂਜੀ ਹਾਂਜੀ।
ਚਲੋ ਠੀਕ ਹੈ ਬਾਈ। ਤੁਸੀਂ ਇੱਥੇ ਸੀਗੇ, ਹਾਜ਼ਰ ਸੀ, ਆਪਣੇ ਢਾਬੇ ਤੇ ਹਾਜ਼ਰ ਸੀਗੇ, ਤੁਹਾਡੇ ਸਾਹਮਣੇ ਐਕਸੀਡੈਂਟ ਹੋ ਗਿਆ, ਤੁਸੀਂ ਕੱਢਣ ਕਿਉਂ ਨਹੀਂ ਗਏ ਉਹਨਾਂ ਨੂੰ?
अंदर थे वहाँ।
नहीं, आपको मालूम नहीं हुआ कि बाहर एक्सीडेंट हो गया?
बाहर मैं निकला तब तक आ गए थे बंदे।
नहीं, आ गए थे बंदे, आपने फिर वो वहां जाके उनकी हेल्प नहीं की?
किया था सर जाके, लेकिन वहाँ पे फिर बंदे आ गए, मैं नहीं जाता।
आप नहीं गए?
चाय पिलाने।
इतने निर्दयी हो गए आप कि हम आपके सामने बंदा मर रहा है तो आप बोलते हैं कि हम वहाँ गए नहीं।
वहाँ गए थे। गए थे जी हम, फिर आ गए यहाँ चाय पिलाने सबको।